ਤੋਂ ਜਿਹੜੇ ਮਰੀਜ਼ ਕਿਡਨੀ ਦੇ ਮਰੀਜ਼ ਹਸਪੀਟਲਾਂ ਦੇ ਵਿੱਚ ਧੱਕੇ ਖਾ ਰਹੇ ਨੇ, ਉਹਨਾਂ ਤੱਕ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ, ਉਹਨਾਂ ਤੱਕ ਜਰੂਰ ਵੀਡੀਓ ਨੂੰ ਪਹੁੰਚਾ ਕੇ ਬਹੁਤ ਵੱਡਾ ਭਲਾ ਜੇ। ਦੋਸਤੋ, ਬਟਾਲੇ ਤੋਂ ਪਿੱਛੇ ਤੁਸੀਂ ਮਰੀਜ਼ ਦੇਖ ਰਹੇ ਹੋ। ਡਾਕਟਰ ਸਾਹਿਬਾਨਾਂ ਨੇ ਕਹਿ ਦਿੱਤਾ ਕਿ ਕਿਡਨੀ ਫੇਲ ਹੋ ਗਈ ਆ, ਤਾਂ ਇਹਦਾ ਕਿਤੇ ਵੀ ਇਲਾਜ ਨਹੀਂ ਆ, ਕੁਝ ਦਿਨਾਂ ਦੇ ਵਿੱਚ ਮਰੀਜ਼ ਜਿਹੜਾ ਵਾ ਮਰ ਜਾਣਾ ਵਾ। ਉਸ ਤੋਂ ਬਾਅਦ ਕੀ ਸਾਡੇ ਬਾਰੇ ਪਤਾ ਲੱਗਦਾ ਕਿ ਹੋਮੋਪੈਥੀ ਦੇ ਵਿੱਚ ਇਲਾਜ ਬਹੁਤ ਵਧੀਆ ਵਾ। ਪਿੰਡ ਖਿੱਦੋਵਾਲੀ ਦੇ ਵਿੱਚ ਇਹ ਪਹੁੰਚਦੇ ਨੇ ਤਾਂ ਇੱਕ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਕ੍ਰੀਏਟਿਨਾਈਨ ਬਲੱਡ ਯੂਰੀਆ, ਜਿਹੜਾ ਕ੍ਰੀਏਟਿਨਾਈਨ ਹੁੰਦਾ ਸੱਤ ਤੇ ਬਲੱਡ ਯੂਰੀਆ ਜਿਹੜਾ ਹੁੰਦਾ ਡੇਢ ਸੌ ਦੇ ਕਰੀਬ, ਤਾਂ ਹੁਣ ਇਸ ਵੇਲੇ ਕ੍ਰੀਏਟਿਨਾਈਨ ਦਵਾਈ ਖਾਣ ਤੋਂ ਬਾਅਦ ਛੇ ਮਹੀਨੇ ਸਾਲ ਦਵਾਈ ਖਾਧੀ ਆ, ਮਰੀਜ਼ ਬਿਲਕੁਲ ਠੀਕ ਵਾ। ਬੈੱਡ ਤੇ ਚਲੇ ਗਿਆ ਸੀ, ਮੰਜੇ ਦੇ ਉੱਪਰ ਪਿਸ਼ਾਬ ਕਰ ਦਿੰਦਾ ਸੀ, ਤਾਂ ਇਹ ਬਿਲਕੁਲ ਹੀ ਇੱਕ ਕਦਮ ਤੁਰਿਆ ਨਹੀਂ ਸੀ ਜਾਂਦਾ। ਹੁਣ ਮਰੀਜ਼ ਦਾ ਕ੍ਰੀਏਟਿਨਾਈਨ ਜਿਹੜਾ ਵਾ ਇੱਕ ਪੁਆਇੰਟ ਜਿਹੜਾ ਵਾ ਸਤਾਰਾਂ ਹੋ ਗਿਆ ਵਾ, ਬਲੱਡ ਯੂਰੀਆ ਜਿਹੜਾ ਵਾ ਉਹ ਤੀਹ ਤੇ ਪੈਂਤੀ ਦੇ ਕਰੀਬ ਹੋ ਗਿਆ, ਬਿਲਕੁਲ ਨਾਰਮਲ ਹੋ ਗਿਆ। ਤੁਸੀਂ ਰਿਪੋਰਟਾਂ ਜਦੋਂ ਮਰਜ਼ੀ ਆਣ ਕੇ ਵੇਖ ਸਕਦੇ ਹੋ। ਹੋਮੋਪੈਥੀ ਬਹੁਤ ਵਧੀਆ ਵਾ, ਕਿਉਂਕਿ ਐਲੋਪੈਥੀ ਦੇ ਵਿੱਚ ਇਹਦਾ ਕੋਈ ਇਲਾਜ ਨਹੀਂ ਆ। ਡਾਇਲਿਸਿਸ ਜਿਹੜੇ ਨੇ ਉਹ ਮਰੀਜ਼ ਰੋਜ਼ਾਨਾ ਤਿੰਨ ਹਜ਼ਾਰ ਚਾਰ ਹਜ਼ਾਰ ਰੁਪਈਆ ਖਰਚ ਕੇ ਕਰਵਾ ਰਹੇ ਨੇ। ਸ਼ੂਗਰ ਦੇ ਮਰੀਜ਼ ਦੀਆਂ ਤੇ ਬੀਪੀ ਜਿਨ੍ਹਾਂ ਦਾ ਹਾਈ ਹੁੰਦਾ, ਉਹਨਾਂ ਦੀਆਂ ਕਿਡਨੀਆਂ ਫੇਲ ਹੋ ਜਾਂਦੀਆਂ ਨੇ। ਉਸ ਤੋਂ ਅੱਗੇ ਗੱਲ ਕਰਾਂ, ਆਂਟੀ ਜੀ ਤੁਸੀਂ ਕਿੱਥੋਂ ਆਏ ਹੋ?
ਪਿੰਡ ਥੋਪਾ, ਅਜਨਾਲਾ ਸਾਈਡ।
ਅਜਨਾਲਾ ਸਾਈਡ ਤੋਂ ਆਂਟੀ ਜੀ ਆਏ ਨੇ। ਇਹਨਾਂ ਦੀਆਂ ਵੀ ਕਿਡਨੀਆਂ ਦੀ ਮੁਸ਼ਕਲ ਸੀ। ਤੁਹਾਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਸੀ?
ਮੈਨੂੰ ਇੱਕ ਤੇ ਰੋਟੀ ਨਹੀਂ ਸੀ ਪਚਦੀ, ਉਲਟੀ ਆਉਣ ਨੂੰ ਪੈਂਦੀ, ਹੁਣ ਠੀਕ ਆ।
ਕਿਉਂਕਿ ਇਹਦੇ ਵਿੱਚ ਕਿਡਨੀ ਦੇ ਮਰੀਜ਼ ਨੂੰ ਉਲਟੀ ਆਉਣ ਪੈਂਦੀ ਆ, ਪਿਸ਼ਾਬ ਜ਼ਿਆਦਾ ਆਉਂਦਾ ਵਾ, ਪੈਰਾਂ 'ਚ ਜਲਣ ਹੁੰਦੀ ਆ।
ਹਾਂਜੀ।
ਉਹ ਸਾਰੀਆਂ ਠੀਕ ਹੋ ਗਈਆਂ ਨੇ?
ਹਾਂਜੀ, ਬਹੁਤ ਫਰਕ ਹੈ।
ਕਿਉਂਕਿ ਲੋਕ ਮਰੀਜ਼ ਦੇਖ ਰਹੇ ਨੇ ਇੱਕ ਤੇ ਇਹ ਨਾ ਸੋਚਣ ਕਿ ਅਸੀਂ ਝੂਠ ਬੋਲ ਰਹੇ ਹਾਂ।
ਆ ਕੇ ਮੈਂ ਤਾਂ ਖੁਦ ਅਜੇ ਚਾਰ ਮਹੀਨੇ ਹੋਏ ਮੈਨੂੰ ਦਵਾਈ ਖਾਂਦੀ ਨੂੰ, ਮੈਂ ਬਿਲਕੁਲ ਸਹੀ।
ਚਾਰ ਮਹੀਨੇ ਦਵਾ- ਦਵਾਈ ਖਾਧੀ ਆ, ਕਿਡਨੀਆਂ ਠੀਕ ਹੋ ਗਈਆਂ ਨੇ। ਜੋ ਸਿੰਪਟਮ, ਜੋ ਲੱਛਣ ਨੇ ਇਹਨਾਂ ਦੇ ਠੀਕ ਹੁੰਦੇ ਨੇ। ਤਾਂ
ਹੁਣ ਇਹ ਥੋੜਾ ਜਿਹੜੀ ਪ੍ਰੋਬਲਮ ਸੀ ਉਹਦੀ ਅੱਗੇ ਨੂੰ ਬੜਾ ਫਰਕ ਹੈ, ਤੇ ਹੁਣ ਥੋ- ਮਾੜੀ ਮੋੜ ਤਾਂ ਰਹਿ ਅਜੇ ਹੈਗੀ ਵੀ ਅਜੇ ਚਾਰ ਮਹੀਨੇ ਤਾਂ ਦਵਾਈ ਖਾਂਦੇ ਨੂੰ ਹੁੰਦੇ। ਤੇ
ਤਾਂ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਆ, ਮਰੀਜ਼ਾਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ Panjab ਦੇ ਵਿੱਚ ਕੀ ਵਿਸ਼ਵ ਭਰ ਦੇ ਵਿੱਚ ਹਸਪੀਟਲਾਂ ਵਿੱਚ ਤੁਸੀਂ ਦਵਾਈ ਖਾਣੀ ਖਾਓ, ਅੰਗਰੇਜ਼ੀ ਖਾਂਦੇ ਰਹੋ, ਪਰ ਹੋਮੋਪੈਥੀ ਦਾ ਜ਼ਰੂਰ ਸਹਾਰਾ ਲਓ, ਹੋਮੋਪੈਥੀ ਜ਼ਰੂਰ ਖਾਓ, ਬਹੁਤ ਰਾਮਬਾਣ ਜੇ। ਇਹੋ ਜਿਹੀਆਂ ਵੀਡੀਓ ਸ਼ੇਅਰ ਕਰਕੇ ਭਲਾ ਕਰਿਆ ਕਰੋ ਕਿ ਦਵਾਈ ਬਹੁਤ ਸਸਤੀ ਆ ਪਰ ਇਲਾਜ ਬਹੁਤ ਬਹੁਤ ਵੱਡੇ ਆ। ਤੁਸੀਂ ਜਾਣਦੇ ਹੋ ਮੈਂ ਆਪਣਾ ਡਾਕਟਰ ਹਰਪਾਲ ਸਿੰਘ ਖਿੱਦੋਵਾਲੀ ਅੰਮ੍ਰਿਤਸਰ ਤੋਂ ਰੋਜ਼ਾਨਾ ਵੀਡੀਓ ਤੁਹਾਡੇ ਤੱਕ ਪਹੁੰਚਾਉਂਦਾ ਰਹਿਣਾ ਕਿ ਲੱਖਾਂ ਮਰੀਜ਼ ਜਿਹੜਾ ਵਾ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਆ। ਤੁਸੀਂ ਜ਼ਰੂਰ ਇੱਕ ਵਾਰ ਆਓ ਤੇ ਸਾਨੂੰ ਮਿਲੋ ਤਾਂ ਕੰਸਲਟ ਕਰੋ, ਤੁਸੀਂ ਜ਼ਰੂਰ ਠੀਕ ਹੋਵੋਗੇ। ਧੰਨਵਾਦ।